ਆਪਾਂ ਇੰਨੀ ਕਾਹਲੀ ਨਾ ਕਰੀਏ।
ਮੇਰੀ ਗੱਲ ਸੁਣੋ ਇੱਧਰ ਆਓ।
ਇੱਥੇ ਹੀ ਕਰ ਲੈ।
ਨਹੀਂ, ਤੁਸੀਂ ਬਾਹਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਠੀਕ।
ਕਾਕਾ, ਇਹ ਸਾਡਾ ਵੱਡਾ ਬੇਟਾ ਅਰਜੁਨ, ਇਹ ਛੋਟਾ ਬੇਟਾ ਅਜੇ।
ਸਤਿ ਸ਼੍ਰੀ।
ਵਧੀਆ।
ਮੈਨੂੰ ਆ ਮੇਲ ਮਿਲਾਪ ਵਾਸਤੇ ਸੱਦਿਆ ਈ, ਵਿਖਾਲਣ ਵਾਸਤੇ?
ਹੌਂਸਲਾ ਕਰ, ਹੌਂਸਲਾ। ਜਿਹੜੀ ਮੈਂ ਗੱਲ ਫੋਨ ਤੇ ਕਹੀ ਸੀ ਨਾ, ਅਖੀਰਲੀ ਗੱਲ, ਬਸ ਉਹਦੇ ਵੱਲ ਧਿਆਨ ਦੇ।
ਪਹਿਲੋਂ ਤਾਂ ਮੈਨੂੰ ਇਹਨਾਂ ਵੱਲ ਧਿਆਨ ਦੇਣਾ ਪੈਣ ਡਿਆ, ਬਾਅਦ ਚ ਵੇਖਾਂਗੇ ਉਸ ਗੱਲ ਨੂੰ।
ਤੂੰ ਉਸ ਗੱਲ ਵੱਲ ਧਿਆਨ ਦੇ, ਜ਼ਿਆਦਾ ਨਾ ਸੋਚ, ਤੇਰੇ ਲਈ ਇਹੀ ਠੀਕ ਹੈ।
ਬੀਜੀ, ਜਿਹੜੀਆਂ ਤੁਸੀਂ ਸਕੀਮਾਂ ਸੋਚਦੇ ਪਏ ਹੋ ਨਾ, ਉਹ ਮੈਂ ਵੀ ਨਹੀਂ ਹੋਣ ਦੇਣੀਆਂ। ਤੁਸੀਂ ਵੀ ਵੇਖੀ ਜਾਓ ਮੈਂ ਕੀ ਕਰਦੀ ਹਾਂ। ਲਾਈ ਜਾਓ ਸਕੀਮਾਂ ਜਿਹੜੀਆਂ ਲਾਣੀਆਂ।
ਹੋਰ ਬੇਟਾ ਜੀ, ਕੀ ਕੰਮ ਕਰਦੇ ਹੋ ਤੁਸੀਂ?
ਆਪਣਾ ਜੀ ਸਰ ਕੰਮ ਹੈਗਾ ਵਾ ਕਿ ਜਿਸ ਤਰ੍ਹਾਂ ਜਿਹੜੀਆਂ ਟੀ-ਸ਼ਰਟਸ ਲੈ ਕੇ ਨਾ ਪਲੇਨ, ਉਹਨਾਂ ਦੇ ਉੱਤੇ ਪ੍ਰਿੰਟਿੰਗ ਕਰੀਦੀ ਆ।
ਅੱਛਾ ਅੱਛਾ ਅੱਛਾ, ਮਤਲਬ ਜਿਸ ਤਰ੍ਹਾਂ ਲਿਖਿਆ ਹੁੰਦਾ, ਲੋਗੋ ਲੱਗੇ ਹੁੰਦੇ ਸਾਰਿਆਂ ਦੇ, ਜਾਂ ਕੋਈ ਜਿਸ ਤਰ੍ਹਾਂ ਟੂਰਨਾਮੈਂਟ ਹੁੰਦਾ, ਉਹਦੀ ਪ੍ਰਿੰਟਿੰਗ ਹੋ ਜਾਂਦੀ ਹੈ, ਜਾਂ ਕੰਪਨੀ ਵਾਲੇ ਆਪਣੀ ਆਪਣੀਆਂ ਟੀ-ਸ਼ਰਟਾਂ ਬਣਵਾਉਂਦੇ ਆ ਤੇ ਉਹ ਪ੍ਰਿੰਟ ਕਰਵਾ।
ਜੀ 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 ਜੀ। ਬਿਲਕੁਲ ਬਿਲਕੁਲ, ਹਰ ਤਰ੍ਹਾਂ ਦੀ ਕੋਈ ਵੀ ਡਿਜ਼ਾਈਨ ਹੋਵੇ, ਕਿਸੇ ਨੇ ਕਸਟਮਾਈਜ਼ ਚਾਹਵੇ ਉਹ ਵੀ ਕਰਾ ਸਕਦੇ।
ਕਿਹੜੀ ਜਗ੍ਹਾ ਤੇ ਕੰਮ ਹੈ ਤੁਹਾਡਾ?
ਇਹ ਬਟਾਲਾ ਰੋਡ ਤੇ ਹੈ ਜੀ, ਜਿਹੜਾ ਬੀ ਆਰ ਟੀ ਐਸ ਦਾ ਪੁਲ ਬਣਿਆ ਨਾ, ਉਹਦੇ ਬਿਲਕੁਲ ਥੱਲੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਕਿੰਨੀ ਕੁ ਆਮਦਨ ਹੋ ਜਾਂਦੀ ਵੈਸੇ?
ਆਮਦਨ ਇਹ ਹੈ ਜੀ, ਗੁਜ਼ਾਰਾ ਵਧੀਆ ਸੋਹਣਾ ਹੋਈ ਜਾਂਦਾ ਹੈ।
ਰੋਜੀ ਰੋਟੀ ਵਧੀਆ ਚੱਲਦੀ ਹੈ।
ਬਿਲਕੁਲ ਜੀ।
ਭਾਜੀ, ਮੇਰੇ ਵੱਡੇ ਬੇਟੇ ਦਾ ਡਾਕਟਰ ਦੀ ਸ਼ੌਪ ਹੈਗੀ ਜੇ ਤੇ ਵਾਹਿਗੁਰੂ ਨੇ ਦਿੱਤਾ, ਉਹਦਾ ਵੀ ਕੰਮ ਸੋਹਣਾ ਚੱਲਦਾ ਪਿਆ ਜੀ ਤੇ ਗੋਲਡੀ ਦੀ ਵੀ ਅੱਛੀ ਇਨਕਮ ਜੇ, ਇੰਨੀ ਕੁ ਅੱਛੀ ਜੇ ਕਿ ਦੋਨੋਂ ਭਰਾ ਰਲ ਕੇ ਘਰ ਦਾ ਬੜਾ ਸੋਹਣਾ ਖਰਚਾ ਚਲਾ ਰਹੇ ਨੇ। ਦੋਨਾਂ ਭੈਣਾਂ ਦਾ ਵਿਆਹ ਕੀਤਾ ਨੇ। ਆ ਸਾਹਿਲ ਦੀ ਸਟੱਡੀ ਵਗੈਰਾ, ਬੇਟਾ ਹੈ, ਸਾਹਿਲ ਦੀ ਸਟੱਡੀ ਵਗੈਰਾ ਅੱਛੀ ਕਰਵਾ ਰਹੇ ਨੇ।
ਠੀਕ ਹੈ।
ਤੇ ਬਹੁਤ ਸੋਹਣਾ, ਸ਼ੁਕਰ ਹੈ, ਮਿਹਰ ਹੈ ਜੀ ਪ੍ਰਮਾਤਮਾ ਦੀ।
ਨਹੀਂ, ਚਲੋ ਚੰਗਾ ਜੀ, ਚੰਗਾ, ਬਹੁਤ ਵਧੀਆ ਗੱਲ ਹੈਗੀ। ਅੱਜ ਕੱਲ੍ਹ ਤੇ ਕਈਆਂ ਕਈ ਕੰਮਕਾਰ ਹੈਗੇ ਨੇ, ਉਹ ਵਿਚਾਰਿਆਂ ਦੇ ਗੁਜ਼ਾਰੇ ਨਹੀਂ ਹੁੰਦੇ।
ਨਹੀਂ।
ਆਪਣਾ ਤਾਂ ਫੇਰ ਵੀ ਪ੍ਰਮਾਤਮਾ ਦੀ ਤੁਹਾਡੇ ਘਰ 'ਚ ਕਿਰਪਾ ਹੈਗੀ ਹੈ, ਦੇਖ ਲਿਆ ਪਤਾ ਲੱਗਦਾ ਹੀ ਪਿਆ।
ਭੈਣ ਜੀ, ਫਾਲਤੂ ਗੱਲਾਂ ਛੱਡੋ, ਮੇਨ ਗੱਲ ਤੇ ਆਓ।
ਹਾਂ, ਦੱਸੋ ਭੈਣ ਜੀ, ਤੁਸੀਂ ਕੀ ਪੁੱਛਣਾ ਜੀ?
ਪੁੱਛਣਾ, ਘਰ ਬਾਰ 'ਚ ਤੁਹਾਡਾ ਬਹੁਤ ਵਧੀਆ ਹੈਗਾ ਵਾ। ਤੇ ਕੋਈ ਲੈਣ ਦੇਣ ਦੀ ਵੀ ਤੁਹਾਡੀ ਖੁਆਇਸ਼ ਹੋਏਗੀ। ਕਿਉਂ, ਤੁਹਾਨੂੰ ਪਤਾ ਤੇ ਲੱਗ ਹੀ ਗਿਆ ਵਾ ਕਿ ਕੁੜੀ ਵਾਲੇ ਸੌਖੇ ਆ।
ਨਹੀਂ ਭੈਣ ਜੀ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਸਿਰਫ ਕੁੜੀ ਚਾਹੀਦੀ ਜੀ, ਹੋਰ ਕੁਛ ਨਹੀਂ।
ਨਹੀਂ ਨਹੀਂ, ਪਹਿਲਾਂ ਪਹਿਲਾਂ ਸਾਰੇ ਕਹਿ ਦਿੰਦੇ ਕਿ ਸਾਨੂੰ ਕੁੜੀ ਕੁੜੀ ਚਾਹੀਦੀ ਹੈ, ਬਾਅਦ ਚ ਫਿਰ ਬੜੀਆਂ ਮੰਗਾਂ ਹੋ ਜਾਂਦੀਆਂ। ਤੇ ਦੱਸ ਦਿਓ ਤੁਸੀਂ ਤੁਹਾਡੀ ਜਿਹੜੀ ਖੁਆਇਸ਼ ਹੈਗੀ ਆ ਤੇ।
ਨਹੀਂ ਭੈਣ ਜੀ, ਸਾਡੀ ਕੋਈ ਮੰਗ ਨਹੀਂ ਜੇ। ਨਾ ਸਾਡੇ ਘਰ ਰੱਬ ਦਾ ਦਿੱਤਾ ਸਭ ਕੁਛ ਹੈਗਾ। ਮੈਂ ਪਹਿਲੇ ਵੀ ਭਾਜੀ ਨੂੰ ਕਹਿ ਚੁੱਕੀ ਹਾਂ, ਜਦ ਕੁਛ ਨਾ ਹੋਵੇ ਤੇ ਅਸੀਂ ਕੋਈ ਆਸ ਵੀ ਰੱਖੀਏ, ਸਾਨੂੰ ਕੁਛ ਨਹੀਂ ਜੀ ਚਾਹੀਦਾ।
ਚਲੋ ਫੇਰ ਵੀ ਸੋਚ ਲਵੋ।
ਚੁੱਪ ਕਰ ਯਾਰ, ਐਵੇਂ ਫਾਲਤੂ ਗੱਲਾਂ ਕਰੀ ਜਾਂਦੀ। ਜੋ ਦੇਣਾ ਸੀ ਧੀ ਨੂੰ ਦੇਣਾ ਆਪਣੀ ਨੂੰ। ਜੋ ਦਿਆਂਗੇ ਵਧੀਆ ਦਿਆਂਗੇ, ਚੰਗਾ ਕਰਾਂਗੇ। ਐਵੇਂ ਬਹੁਤੀ ਹੋਰ ਨਾ ਕਿੜ ਕਿੜ ਕਰ, ਅੱਗੇ ਘਰ ਤਮਾਸ਼ਾ ਕੀਤਾ, ਇੱਥੇ ਨਾ ਬਹੁਤੀ ਗੱਲ ਕਰ।
ਨਹੀਂ ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਆ। ਸਾਨੂੰ ਕੁਛ ਵੀ ਨਹੀਂ ਚਾਹੀਦਾ। ਮਹਾਰਾਜ ਦਾ ਦਿੱਤਾ ਤੁਹਾਨੂੰ ਅੱਗੇ ਮੰਮੀ ਨੇ ਦੱਸ ਦਿੱਤਾ ਵਾ, ਸਾਡੇ ਕੋਲ ਸਭ ਕੁਛ ਹੈਗਾ। ਇਸ ਕਰਕੇ ਇਹ ਤੇ ਤੁਸੀਂ ਆਪਣੇ ਮਨ ਤੋਂ ਬੋਝ ਹੀ ਲਾਹ ਦਿਓ ਨਾ ਕਿ ਤੁਸੀਂ ਇੱਕ ਨਿੱਕਾ ਚਮਚਾ ਵੀ ਦੇਣਾ ਵਾ। ਹਾਂ, ਕੁੜੀ ਜ਼ਰੂਰ ਚਾਹੀਦੀ ਆ, ਉਹ ਤੁਹਾਡੇ ਕੋਲ ਹੀ ਲੈ ਲੈਣੀ।
ਨਹੀਂ, ਉਹ ਤੇ ਕੋਈ ਗੱਲ ਨਹੀਂ ਗੀ ਬੇਟਾ, ਇਹ ਤੇ ਦਸਤੂਰ ਆ।
ਬੇਟਾ, ਪਹਿਲਾਂ ਸਾਰੇ ਕਹਿੰਦੇ ਹੁੰਦੇ ਆ ਕਿ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ, ਤੇ ਦੋ ਤਿੰਨ ਮਹੀਨੇ ਹੋਣ ਬੀਤਣ ਦੀ ਗੱਲ ਹੁੰਦੀ ਹੈ ਤੇ ਫਿਰ ਕੁੜੀਆਂ ਨੂੰ ਤੰਗ ਕਰਦੇ ਹੋ ਕਿ ਸਾਨੂੰ ਇਹ ਚੀਜ਼ ਲੈ ਕੇ ਆ, ਇਹ ਚੀਜ਼ ਲੈ ਕੇ ਆ, ਮਿਹਣਾ ਮਾਰਦੇ ਹੋ। ਤੇ ਬਾਕੀ ਇਹ ਗੱਲ ਜੇ, ਜੇ ਤੁਹਾਨੂੰ ਕੁਛ ਨਹੀਂ ਨਾ ਚਾਹੀਦਾ ਤੇ ਸਾਡੇ ਕੋਲ ਵੀ ਕੁੜੀ ਹੀ ਕੁੜੀ ਹੈਗੀ ਜੇ, ਅਸੀਂ ਕੁਛ ਦੇਣਾ ਵੀ ਨਹੀਂ।
ਭੈਣ ਜੀ, ਸ਼ਰਮਿੰਦਾ ਨਾ ਕਰੋ, ਸਾਨੂੰ ਕੁਛ ਨਹੀਂ ਜੇ ਚਾਹੀਦਾ, ਸਾਨੂੰ ਬਸ ਕੁੜੀ ਚਾਹੀਦੀ ਜੇ, ਹੋਰ ਕਿਸੇ ਚੀਜ਼ ਦੀ ਵੀ ਸਾਨੂੰ ਲਾਲਸਾ ਨਹੀਂ ਚਾਹੀਦੀ। ਪੂਜਾ, ਪੂਜਾ,
ਹਾਂਜੀ ਮੰਮੀ। ਹਾਂਜੀ ਮੰਮੀ।
ਪੂਜਾ, ਜਿਹੜਾ ਮੈਂ ਤੁਹਾਨੂੰ ਕੰਮ ਕਿਹਾ ਸੀ ਲੈ ਕੇ ਆ।
ਅੱਛਾ ਠੀਕ, ਹਾਂ ਲੈ ਕੇ ਆਉਂਦੀ।
ਮੰਮੀ, ਆ ਕੀ ਕੁੜੀ ਦੀ ਮਾਂ ਗੱਲਾਂ ਕਰੀ ਜਾਂਦੀ ਏ?
ਹੂੰ। ਪਾਇਲ, ਸੋਨੀਆ, ਜਦੋਂ ਧੀਆਂ ਦੇਈਦੀਆਂ ਨੇ ਨਾ, ਮਾਵਾਂ ਨੂੰ ਪੰਜਾਹ ਟੈਨਸ਼ਨਾਂ ਹੁੰਦੀਆਂ ਨੇ, ਉਹ ਸਾਰਾ ਕੁਝ ਵੇਖ ਭਾਲ ਕੇ ਕਰਦੀਆਂ ਨੇ। ਇਹ ਮਾਵਾਂ ਨੂੰ ਇਹ ਦਿਲ ਹੀ ਜਾਂਦਾ ਹੈ।
ਤੇ ਤੁਸੀਂ ਭਾਬੀ ਨੂੰ ਕੀ ਲੈਣ ਭੇਜਿਆ?
ਦੱਸ ਦਿੰਨੀ ਆ, ਦੱਸ, ਸਬਰ ਕਰੋ।
ਹੈਲੋ ਮੰਮੀ, ਲੈਂਦਾ ਜੀ ਮੈਂ।
ਲਿਆਂਦਾ ਸਾਰਾ ਸਮਾਨ ਵਿੱਚ ਹੀ ਨਾ।
ਹਾਂ ਹਾਂ, ਵਿਖਾ ਦਿਓ, ਵੇਖ ਲਓ ਤੁਸੀਂ ਵੀ।
ਹਮ, ਸਾਨੂੰ ਪਤਾ ਤੁਸੀਂ ਜੋ ਕਰੋਗੇ ਸਹੀ ਕਰੋਗੇ।
ਸੋਨੀਆ, ਤੂੰ ਕੀ ਕਹਿੰਦੀ ਹੈ ਪੁੱਤਰ?
ਕੋਈ ਨਾ ਮੰਮੀ, ਤੁਸੀਂ ਜੋ ਸੋਚਿਆ ਹੋਣਾ ਸਹੀ ਹੋਣਾ।
ਸਹੀ ਹੈ,
ਹਮ।
ਸਹੀ ਹੈ ਨਾ?
ਠੀਕ ਹੈ।
ਕਿਉਂਕਿ ਨਾ ਉਹਦੀ ਮੰਮੀ ਦੇ ਦਿਲ ਦੇ ਵਿੱਚ ਨਾ, ਸੋਨੀਆ, ਪਾਇਲ, ਕੋਈ ਗੱਲਾਂ ਚੱਲਦੀਆਂ ਪਈਆਂ ਨੇ ਤੇ ਮੈਂ ਨਹੀਂ ਚਾਹੁੰਦੀ ਕਿ ਸਾਡਾ ਫੁੱਲਾਂ ਵਾਲਾ ਰਿਸ਼ਤਾ ਹੈ, ਇਹ ਮੁਰਝਾਏ ਨਾ। ਇਹਦੇ 'ਚ ਸਾਰੇ ਰਿਸ਼ਤੇ ਵਫਾਦਾਰੀ ਨਾਲ ਹੀ ਚੱਲਣੇ ਚਾਹੀਦੇ ਨੇ। ਇਸ ਕਰਕੇ ਮੈਂ ਨਹੀਂ ਚਾਹੁੰਦੀ ਕਿ ਉਹਨਾਂ ਦੇ ਦਿਲ 'ਚ ਕੋਈ ਵੀ ਕਿਸੇ ਕਿਸੇ ਕਿਸਮ ਦੀ ਵੀ ਕੋਈ ਗੱਲ ਆਏ ਜਾਂ ਕੋਈ ਸ਼ੰਕਾ ਉਹਨਾਂ ਦੇ ਦਿਲ 'ਚ ਪੈਦਾ ਹੋਏ।
ਹਾਂਜੀ।
ਇਹ ਨਹੀਂ ਹੋਣਾ ਚਾਹੀਦਾ। ਬਾਕੀ ਠੀਕ ਹੈ ਨਾ?
ਹਾਂਜੀ ਹਾਂਜੀ, ਬਹੁਤ ਵਧੀਆ ਬਾਕੀ।
ਪੂਜਾ, ਠੀਕ ਹੈ ਨਾ?
ਹਾਂ, ਠੀਕ ਹੈ, ਠੀਕ ਹੈ। ਨਾਲੇ ਉਹਦੇ ਮੰਮੀ ਨੂੰ ਵੀ ਤਸੱਲੀ ਹੋ ਜਾਏਗੀ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਕਿਤੇ ਕੋਈ ਆਪਾਂ ਗਲਤ ਫੈਸਲਾ ਨਾ ਕਰ ਲਈਏ।
ਹਾਂਜੀ ਹਾਂਜੀ।
ਚਲੋ ਆਓ ਫਿਰ, ਆਓ।
ਚਲੋ ਚਲੋ
ਚਲੋ ਚਲੋ ਚਲੋ।
ਉੱਠਣ ਨਹੀਂ ਸੀ ਡਈਆਂ, ਮਸਾਂ ਹੀ ਮੌਕਾ ਲੱਗਿਆ, ਹੁਣ ਗਈਆਂ। ਤੂੰ ਇੱਥੇ ਬੈਠ, ਮੈਂ ਤੇਰਾ ਹੀ ਕੰਮ ਕਰਨ ਚੱਲੀ ਹੂੰ।
ਮੇਰਾ ਕੰਮ?
ਤੂੰ ਬੈਠ, ਹੌਸਲਾ ਰੱਖ, ਆਨੀ ਹਾਂ ਮੈਂ ਹੁਣੇ। ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਗੋਲਡੀ ਦੀ ਦਾਦੀ।
ਬਹੁਤ ਖੁਸ਼ੀ ਤੁਹਾਨੂੰ, ਬਹੁਤ ਖੁਸ਼ੀ।
ਹਾਂ, ਬੜੀ ਪਿਆਰੀ ਧੀ ਸਾਨੂੰ ਦੇਣ ਲੱਗੇ ਹੋ। ਬੜੀ ਪਿਆਰੀ।
ਬੱਚੀ ਤੁਹਾਡੀ ਹੈ ਜੀ, ਤੁਹਾਡੇ ਕੋਲ ਹੀ ਰਹਿਣੀ ਹੈ।
ਹਾਂਜੀ ਹਾਂਜੀ ਹਾਂਜੀ।
ਦਾਦੀ,
ਹਾਂ ਬੇਟਾ।
ਗੱਲ ਸੁਣਿਓ।
ਹਾਂਜੀ।
ਇੱਧਰ ਆਇਓ, ਇੱਧਰ ਆਇਓ, ਮੰਮੀ ਬੁਲਾਉਂਦੇ ਵੇ ਤੁਹਾਨੂੰ ਉੱਧਰ।
ਦੱਸ।
ਆਂਦੇ ਦਾਦੀ, ਦੋ ਮਿੰਟ।
ਹਾਂ, ਦੱਸ ਕੀ ਗੱਲ ਹੈ?
ਕੁਛ ਨਹੀਂ, ਤੁਸੀਂ ਇੰਨੀ ਦੇਰ ਬਹਿੰਦੇ ਤੇ ਹੈ ਨਹੀਂ ਕਦੀ, ਤੇ ਮੈਂ ਕਿਹਾ ਬੈਠੇ ਬੈਠੇ ਥੱਕ ਗਏ ਹੋਵੋਗੇ, ਅੰਦਰ ਜਾ ਕੇ ਥੋੜੀ ਦੇਰ ਆਰਾਮ ਕਰ ਲਓ।
ਤੇ ਉੱਥੇ ਨਹੀਂ ਸੀ ਬਹਿ ਸਕਦੀ ਮੈਂ?
ਨਹੀਂ ਨਹੀਂ, ਤੁਸੀਂ ਐਵੇਂ ਥੱਕ ਜਾਓਗੇ, ਅੰਦਰ ਜਾ ਕੇ ਆਰਾਮ ਕਰੋ। ਤੇਰਾ ਕੰਮ ਤੇ ਦਾਦੀ ਮੈਂ ਬਣਨ ਨਹੀਂ ਦੇਣਾ। ਦਾਦੀ, ਜੋ ਤੂੰ ਚਾਹਨੀ ਆ ਨਾ, ਉਹ ਤੇ ਹੋਣਾ ਨਹੀਂ। ਚੱਲ ਜਾ ਕੇ ਆਰਾਮ ਕਰ।
ਪੂਜਾ, ਆ ਪੁੱਤਰ ਜੀ, ਤੁਹਾਡਾ ਸੂਟ ਜੀ।
ਇਹ ਕੀ ਕਰਦੇ ਪਏ ਜੇ ਭੈਣ ਜੀ?
ਭਾਜੀ, ਅਹ ਭੈਣ ਜੀ ਦੇ ਨਾ ਦਿਲ ਵਿੱਚ ਕੁਝ ਗੱਲਾਂ ਚੱਲਦੀਆਂ ਪਈਆਂ ਨੇ ਤੇ ਸਮਝ ਸਕਦੀ ਹਾਂ ਮੈਂ, ਉਹ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਨੇ ਤੇ ਮੈਨੂੰ ਲੱਗਦਾ ਹੈ ਇਹ ਉਹਨਾਂ ਦੀ ਗੱਲ ਦਾ ਜਵਾਬ ਮਿਲ ਗਿਆ ਹੋਣਾ ਉਹਨਾਂ ਨੂੰ। ਭਾਜੀ, ਅੱਜ ਤੋਂ ਭੈਣ ਜੀ ਤੁਹਾਡੀ ਧੀ ਸਾਡੀ ਨੂੰਹ ਹੋਈ। ਅੱਜ ਤੋਂ ਕੀ, ਹੁਣ ਤੋਂ ਹੀ ਹੋਈ। ਕਿਰਨ ਪੁੱਤਰ, ਸੂਟ ਪਾ ਕੇ ਆਓ। ਤੇ ਮੈਂ ਤੇ ਕਹਿੰਦੀ ਆ ਚੰਗੇ ਕੰਮ ਵਿੱਚ ਦੇਰੀ ਕੀ ਕਰਨੀ, ਚਲੋ ਚਲੀਏ ਆਨੰਦ ਕਾਰਜ ਹੁਣੇ ਹੀ ਕਰਵਾ ਦਿੰਨੇ ਆ। ਜਿਹੜਾ ਕੰਮ ਕੱਲ ਕਰਨਾ ਉਹ ਅੱਜ ਹੀ ਕਰ ਦਈਏ।
ਨਹੀਂ ਭੈਣ ਜੀ ਦੇਖੋ, ਠੀਕ ਹੈ ਤੁਹਾਡੀ ਸੋਚ ਆਪਣੀ ਜਗ੍ਹਾ ਤੇ ਹੈ, ਪਰ ਸਾਡੇ ਘਰ ਇਹ ਚਾਰਾਂ ਭੈਣਾਂ ਭਰਾਵਾਂ ਚੋਂ ਸਭ ਤੋਂ ਵੱਡੀ ਹੈ, ਸਾਡੀ ਸਭ ਤੋਂ ਵੱਡੀ ਧੀ ਹੈ। ਸਾਡੀਆਂ ਵੀ ਰੀਝਾਂ ਨੇ, ਇਹਨਾਂ ਦੀਆਂ ਵੀ ਰੀਝਾਂ ਨੇ। ਅਸੀਂ ਸਮਾਜਿਕ ਤੌਰ ਤੇ ਮਤਲਬ ਦੇਖ ਲਓ ਕਿ ਸ਼ਹਿਰ ਦੇ ਵਿੱਚ ਸਾਡਾ ਰੁਤਬਾ ਹੈ। ਅਸੀਂ ਗੱਜ ਵੱਜ ਕੇ ਵਿਆਹ ਕਰਾਂਗੇ। ਪਹਿਲਾ ਪਹਿਲਾ ਢੰਗ ਹੈ, ਗੱਜ ਵੱਜ ਕੇ ਨਾ ਕੀਤਾ ਤੇ ਲੋਕੀ ਕੀ ਕਹਿਣਗੇ ਸਾਨੂੰ?
ਭਾਜੀ, ਲੋਕਾਂ ਦਾ ਕੰਮ ਹੈ ਕਹਿਣਾ ਤੇ ਸਾਡਾ ਕੰਮ ਹੈ ਸੁਣਨਾ। ਮੈਂ ਤੇ ਕਹਿੰਦੀ ਆ ਇਸ ਮੌਕੇ ਨੂੰ ਨਾ ਲੋਕੀ ਤਰਸਦੇ ਜੇ। ਜੇ ਹੁਣ ਵਾਹਿਗੁਰੂ ਨੇ ਸਾਨੂੰ ਮੌਕਾ ਦਿੱਤਾ ਨਾ, ਤੇ ਅਸੀਂ ਇਹਨੂੰ ਹੱਥੋਂ ਜਾਣ ਨਾ ਦਈਏ।
ਤੇ ਜੋ ਵੀ ਹੈਗਾ, ਪਹਿਲਾਂ ਅਸੀਂ ਆਏ ਹਾਂ, ਅਸੀਂ ਦੇਖਣ ਚਾਖਣ ਆਏ ਸੀਗੇ, ਮੁੰਡੇ ਨੂੰ ਮਿਲਣ ਆਏ ਸੀ। ਸਾਰੀਆਂ ਗੱਲਾਂ ਤੁਹਾਡੀਆਂ ਠੀਕ ਲੱਗੀਆਂ। ਭੈਣ ਜੀ, ਆਪਾਂ ਇੰਨੀ ਕਾਹਲੀ ਨਾ ਕਰੀਏ।
ਮੇਰੀ ਗੱਲ ਸੁਣੋ ਜਰਾ।
ਇੱਥੇ ਹੀ ਕਰ ਲੈ।
ਨਹੀਂ, ਤੁਸੀਂ ਬਾਹਰ।
ਹਾਂ, ਕੀ ਗੱਲ?
ਮੇਰੀ ਗੱਲ ਸੁਣੋ, ਉਹ ਸਹੀ ਕਹਿੰਦੇ ਪਏ ਆ ਕਿ ਵਿਆਹ ਕਰ ਦਿੰਨੇ ਆ। ਉਹਨਾਂ ਨੇ ਤੇ ਪੂਰੀ ਤਿਆਰੀ ਕੀਤੀ ਹੋਈ ਹੈ।
ਤਿਆਰੀ ਕੀਤੀ ਮੰਜੂ, ਮੈਂ ਤੈਨੂੰ ਫੇਰ ਵੀ ਕਹਿੰਦਾ, ਸਮਾਜ ਦੇ ਵਿੱਚ ਅਸੀਂ ਕੀ ਮੂੰਹ ਦਿਖਾਵਾਂਗੇ? ਕੱਲ੍ਹ ਨੂੰ ਅਗਲੇ ਇੱਕ ਪੁੱਛਣਗੇ ਵੀ ਸਾਰੀ ਦਿਹਾੜੀ ਤੁਸੀਂ ਇੱਥੇ ਤੁਰਦੇ ਫਿਰਦੇ ਸੀਗੇ ਤੇ ਤੁਹਾਡੀ ਵੱਡੀ ਕੁੜੀ ਕਿੱਥੇ ਹੈ? ਕੀ ਕਵਾਂਗੇ ਆਪਾਂ?
ਘਰ 'ਚ ਪਹਿਲਾ ਵਿਆਹ ਗੱਜ ਵੱਜ ਕੇ ਹੋਣਾ ਚਾਹੀਦਾ।
ਤੂੰ ਚੁੱਪ ਰਹਿ।
ਪਾਪਾ, ਮੰਮੀ ਠੀਕ ਕਹਿ ਰਹੇ ਆ ਵੈਸੇ, ਮੰਮੀ ਦੀ ਗੱਲ ਤੁਸੀਂ ਮੰਨ ਲਓ ਤੇ ਬੈਟਰ ਹੈ।
ਮੇਰੀ ਗੱਲ ਸੁਣੋ, ਲੋਕੀ ਚੁੰਨੀ ਚੜਾ ਕੇ ਵਿਆਹ ਨਹੀਂ ਕਰਦੇ?
ਤੇ ਹੋਰ।
ਉਹ ਚੁੰਨੀ ਚੜਾ ਕੇ ਕਰਦੇ, ਪਰ ਇੱਥੇ ਵੇ ਸਿਸਟਮ ਕੀ ਹੈ?
ਸਿਸਟਮ
ਨਾ ਹੀ ਕਿਸੇ ਨੂੰ ਕੋਈ ਦੱਸਿਆ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਆਪਣੇ ਰਿਸ਼ਤੇਦਾਰ ਨਾਲ, ਭੈਣ ਭਰਾ ਨਾਲ ਕਿਸੇ ਨਾਲ ਕੋਈ ਸਲਾਹ ਕੀਤੀ ਹੈ।
ਚੁੰਨੀ ਚੜਾਵਾ ਨਾਲੇ ਆਪਣੇ ਕੋਲ ਕਿਹੜੀ ਚੀਜ਼ ਦੀ ਕਮੀ ਹੈ ਜਿਹੜਾ ਚੁੰਨੀ ਚੜਾਵਾ ਕਰੇ?
ਗੱਲ ਕਮੀ ਦੀ ਨਹੀਂ ਆ, ਗੱਲ ਟਾਈਮ ਦੀ ਆ।
ਆ
ਮੰਮੀ ਵੀ ਠੀਕ ਕਹਿ ਰਹੇ ਨੇ ਪਾਪਾ, ਤੁਸੀਂ ਮੰਨ ਲਓ ਮੰਮੀ ਦੀ ਗੱਲ।
ਨਾਲੇ ਕੁੜੀ ਨੇ ਆਪੇ ਕਿਹਾ, ਨਾਲੇ ਉਹਨੇ ਆਪਣੀ ਆਪਣੀ ਪਸੰਦ ਦਾ ਕੀਤਾ ਵਾ, ਨਾਲੇ ਅਗਲੇ ਵੀ ਰਾਜ਼ੀ ਹੈਗੇ। ਅਸੀਂ ਕਹਿ ਦਾਂਗੇ ਅਸੀਂ ਦੇਖਣ ਗਏ ਸੀ, ਦੇਖਣ ਦਿਖਾਣ ਹੈਗਾ ਸੀ, ਉਹ ਕਹਿੰਦੇ ਕੁੜੀ ਨੂੰ ਅਸੀਂ ਨਾਲ ਲੈ ਕੇ ਜਾਣਾ ਵਾ, ਤੇ ਅਸੀਂ ਕਿਹਾ ਕਰ ਲਓ।
ਤੇ ਹੋਰ।
ਅੱਜ ਕੱਲ੍ਹ ਕੀ ਗੱਲ ਆ, ਬਾਅਦ ਚੋਂ ਦੇਖਾਂਗੇ ਕੀ ਕਰਨਾ ਕੀ ਨਹੀਂ ਕਰਨਾ।
ਚਲੋ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ ਕੀ ਸਿਸਟਮ।
ਨਾਲੇ ਦੀਦੀ ਵੀ ਲੱਗ ਰਹੇ ਸੀ ਖੁਸ਼ ਹੈਗੇ ਨੇ ਇਸ ਹੋਣ ਵਾਲੀ ਗੱਲ।
ਉਹਨੇ ਤਾਂ ਖੁਸ਼ ਹੋਣਾ ਹੀ ਹੈ।
ਹੂੰ।
ਇਸ ਤਰ੍ਹਾਂ ਕਰੀਏ, ਕਿਰਨ ਨੂੰ ਇੱਕ ਵਾਰੀ ਪੁੱਛ ਲਈਏ।
ਉਹਨੂੰ ਕੀ ਪੁੱਛਣਾ ਜੀ, ਉਹਨੇ ਕਹਿਣਾ ਕਰ ਦੋ।
ਤੇ ਜੇ ਕਹੇਗੀ ਕਰ ਦਿਓ ਤੇ ਕਰ ਦਿਆਂਗੇ। ਸੂਟ ਤੇ ਉਹਨਾਂ ਨੇ ਦੇ ਦਿੱਤਾ ਤੇ ਜਾ ਕੇ ਲਾਵਾਂ ਫੇਰੇ ਕਰਾਈਏ ਤੇ ਕਹਿ ਦਿਆਂਗੇ ਫਿਰ ਚੁੰਨੀ ਚੜਾ ਕੇ ਕੀਤਾ। ਕੋਈ ਗੱਲ ਨਹੀਂ, ਚਿੰਤਾ ਨਾ ਕਰ।
ਕਰ ਦੋ, ਕਰ ਦੋ ਤੁਸੀਂ ਨਾਲ ਹੀ ਉਹਦਾ।
ਇਹਨੇ
ਇਹੋ ਜਿਹੀ ਕੁੜੀਆਂ ਦਾ ਨਾ ਜਿੰਨੀ ਜਲਦੀ ਵਿਆਹ ਹੋ ਜਾਏ ਨਾ, ਉਨਾ ਹੀ ਵਧੀਆ।
ਇੰਨੀ ਜਲਦਬਾਜ਼ੀ ਵੀ ਚੰਗੀ ਨਹੀਂ ਮੰਮੀ।
ਤੁਹਾਨੂੰ ਮੈਂ ਦੱਸਾਂ, ਜਲਦਬਾਜ਼ੀ ਕਾਹਦੀ ਜਲਦਬਾਜ਼ੀ? ਉਹਨੇ ਆਪੇ ਪਸੰਦ ਕੀਤਾ ਨਾ, ਤੇ ਹੁਣ ਜੇ ਪਸੰਦ ਕੀਤਾ ਵਾ ਤੇ ਹੋਣ ਦੋ। ਅੱਜ ਵੀ ਕਰਨਾ ਤੇ ਕੱਲ ਵੀ ਕਰਨਾ।
ਚੱਲ ਕੋਈ ਗੱਲ ਨਹੀਂ, ਦੇਖ ਕਰ ਲੈਂਦੇ ਹਾਂ, ਕਿਰਨ ਨਾਲ ਗੱਲ ਕਰ ਲੈਂਦੇ ਹਾਂ।
ਹਾਂਜੀ।
ਕਿਰਨ ਨਾਲ ਗੱਲ ਕਰ ਲੈਂਦੇ, ਗੱਲ
ਗੱਲ ਕੀ ਕਰਨੀ ਹੈ, ਹੋ ਗਈ।
ਕੋਈ ਨਹੀਂ, ਦੀਦੀ ਨੇ ਹਾਂ ਹੀ
ਕਰਕੇ ਫਿਰ ਵੇਖਦੇ ਹਾਂ।
ਪਾਪਾ,
ਕਰਨੀ ਆ, ਦੇਖ ਲਓ।
ਚਲੋ ਬੈਠੋ ਉੱਧਰ ਜਾ ਕੇ, ਚਲੋ ਬੈਠੋ ਉੱਧਰ,
ਤੁਸੀਂ ਆਪ ਆਪਣੇ ਹਿਸਾਬ ਨਾਲ ਕਰ ਲਓ।
ਕਰ ਲਓ।
ਮੈਂ ਕਰ ਲੈਂਦਾ ਆਪੇ ਕਿਰਨ ਨਾਲ।
ਮੰਮੀ,
ਯਾਰ ਵੇਖ, ਆਪਣੀ ਭੈਣ ਕਿੱਦਾਂ ਰਾਣੀ ਲੱਗਣ ਦੀ।
ਭੈਣ ਜੀ, ਚਲੋ ਫਿਰ ਚਲੀਏ, ਆਨੰਦ ਕਾਰਜ ਵਾਸਤੇ ਚਲੀਏ ਗੁਰਦੁਆਰੇ ਸਾਹਿਬ।
ਚਲ।
ਚਲੋ ਉਠੋ, ਚਲੋ ਗੋਲਡੀ, ਚਲੋ ਪੂਜਾ।
ਚਲੋ ਮੰਮੀ, ਮੈਂ ਦਾਦੀ ਨੂੰ ਆਵਾਜ਼ ਮਾਰ।
ਚਲੋ ਕੁੜੀਆਂ ਨੂੰ ਵੀ ਸੱਦੋ। ਚਲੋ ਚਲੋ ਚਲੋ। ਗੋਲਡੀ, ਕੱਢੋ ਗੱਡੀ ਬੇਟਾ।
ਹਾਂਜੀ।
ਪੁੱਤਰ, ਵਿਆਹ ਤੇ ਤੇਰਾ ਕਰਨਾ ਹੀ ਸੀਗਾ, ਪਰ ਸਾਨੂੰ ਨਹੀਂ ਸੀ ਪਤਾ ਕਿ ਇੰਨੀ ਜਲਦਬਾਜ਼ੀ ਹੋਏਗੀ, ਇੰਨੀ ਜਲਦੀ ਕਾਰਜ ਹੋਏਗਾ। ਤੂੰ ਸਾਡੇ ਦਿਲ ਦਾ ਟੁਕੜਾ ਪੁੱਤਰ।
ਨਾ ਰੋਵੋ ਪਾਪਾ।
ਖਿਆਲ ਰੱਖੀ ਬੇਟਾ ਆਪਣਾ। ਤੈਨੂੰ ਇਹ ਬੜੇ ਲਾਡੇ ਨਾਲ ਪਾਲਿਆ। ਜਦੋਂ ਤੂੰ ਜੰਮੀ ਸੀ, ਮੋਢੇ ਚੁੱਕ ਚੁੱਕ ਅਸੀਂ ਤੈਨੂੰ ਲੈ ਕੇ ਗਏ ਇਸ ਜਗ੍ਹਾ ਦੇ ਉੱਤੇ, ਤੇ ਅੱਜ ਉਹਨਾਂ ਹੱਥਾਂ ਨਾਲ ਹੀ ਤੈਨੂੰ ਅਸੀਂ ਦੂਜਿਆਂ ਦੇ ਹੱਥ ਦੇਣ ਲੱਗੇ। ਸੁਖੀ ਰਹਿ ਬੇਟਾ ਤੂੰ, ਸੁਖੀ ਰਹਿ, ਸੁਖੀ ਰਹਿ। ਪਰਮਾਤਮਾ ਹਰ ਤਰ੍ਹਾਂ ਦੀ ਤੈਨੂੰ ਖੁਸ਼ੀ ਦੇਵੇ, ਹਰ ਤਰ੍ਹਾਂ ਦਾ ਤੈਨੂੰ ਸੁੱਖ ਦੇਵੇ ਬੇਟਾ। ਬਸ ਸਾਡੀ ਇਹੀ ਦੁਆ ਵਾ। ਤੂੰ ਖੁਸ਼ ਰਵੇਂ, ਖੁਸ਼ ਰਵੇਂ, ਸਦਾ ਖੁਸ਼ ਰਹਿ ਬੇਟਾ।
ਪੂਜਾ, ਆਓ ਬੇਟੇ, ਜਲਦੀ ਆਓ, ਗੱਡੀ ਸਟਾਰਟ, ਆਓ ਆਓ।
ਚਲੋ ਉੱਠੋ,
ਪਾਪਾ, ਆ ਜਾਓ ਛੇਤੀ।
ਚਲੋ ਬੇਟਾ, ਉੱਠੋ ਸਾਰੇ।
ਤੂੰ ਚਲੋ, ਮੈਨੂੰ ਲੈ ਕੇ ਆਨੀ।
ਆ ਜਾਓ ਫਿਰ ਜਲਦੀ। ਹਾਂ।
ਮੰਮੀ, ਮੰਮੀ ਕੀ ਹੋਇਆ?
ਹੋਇਆ? ਪਿਓ ਵੱਲ ਦੇਖਦੀ ਪਈ ਆ ਨਾ। ਮੇਰੀ ਗੱਲ ਸੁਣ, ਵਿਆਹ ਤੇ ਤੇਰਾ ਗਿਆ ਹੀ ਹੋ। ਜੇ ਤੂੰ ਮੇਰੀ ਮਰਜ਼ੀ ਨਾਲ ਕਰਾਂਦੀ ਨਾ, ਤੈਨੂੰ ਮੈਂ ਸਾਰੀਆਂ ਰੀਝਾਂ ਲਾਣੀਆਂ ਸੀ, ਇੱਕ ਇੱਕ ਰੀਝ ਮੈਂ ਤੇਰੀ ਲਾਣੀ ਸੀ। ਇਹ ਹੁਣ ਹੋਣ ਲੱਗਾ ਤੇਰੀ ਮਰਜ਼ੀ ਨਾਲ। ਤੇ ਤੇ ਇਹੋ ਜਿਹੇ ਵਿਆਹ ਨਾ ਧੀਆਂ ਦੇ ਇਸ ਤਰ੍ਹਾਂ ਹੀ ਮਾਂ ਪਿਓ ਕਰਦੇ ਆ, ਜਿਹੜੀਆਂ ਧੀਆਂ ਇਹ ਕੁਛ ਕਰਦੀਆਂ ਨੇ। ਜੇ ਤੂੰ ਆਪਣੀ ਪਸੰਦ ਦਾ ਨਾ ਲੱਭਿਆ ਹੁੰਦਾ, ਮੇਰੀ ਪਸੰਦ ਦਾ ਕੀਤਾ ਹੁੰਦਾ ਨਾ, ਫੇਰ ਦੇਖਦੀ ਕਿ ਵਿਆਹ ਹੁੰਦਾ ਕਿਸ ਤਰ੍ਹਾਂ ਵਾ। ਸਾਰੀਆਂ ਤੇਰੀਆਂ ਰਸਮਾਂ ਮੈਂ ਪੂਰੀਆਂ ਕਰਨੀਆਂ ਸੀ, ਨਾਨਕੇ ਦਾਦਕੇ ਸਾਰੇ ਆਣੇ ਸੀ। ਤੇ ਹੁਣ ਕੱਲਮ ਕੱਲੀ ਲੈ ਲਾਵਾਂ ਫੇਰੇ, ਤੇ ਇਹ ਚਾਰ ਬੰਦਿਆਂ ਦੇ ਵਿੱਚ ਇੱਕ ਸੂਟਰਾ ਜਿਹਾ ਫੜਾਤਾ ਵਾ। ਨਹੀਂ ਭੈਣ ਜੀ, ਅਸੀਂ ਤਿਆਰੀਆਂ ਕੀਤੀਆਂ ਹੋਈਆਂ। ਇਹ ਤੇ ਤੈਨੂੰ ਬਾਅਦ ਚ ਪਤਾ ਲੱਗੇਗਾ, ਫੇਰ ਮੇਰੀਆਂ ਗੱਲਾਂ ਯਾਦ ਕਰ ਕਰਕੇ ਨਾ ਰੋਏਂਗੀ।
ਉੱਥੇ ਤੇ ਤੇਰੇ ਕੋਲ ਚਾਰ ਬੰਦਿਆਂ ਦਾ ਕੰਮ ਨਹੀਂ ਹੁੰਦਾ ਈ। ਇੱਥੇ ਦੇਖਦੀ ਪਈ ਆ ਨਾ ਕਿੰਨਾ ਟੱਬਰ ਹੈ। ਰੋ ਆਪਣੇ ਕਰਮਾਂ ਨੂੰ ਬਹਿ ਕੇ। ਤੇਰੀ ਪਰਵਰਿਸ਼ ਮੈਂ ਅੱਧਾ ਨਹੀਂ ਕੀਤੀ ਸੀ, ਜਾਨ ਨਾਲ ਵੱਧ ਤੈਨੂੰ ਰੱਖਿਆ ਸੀ, ਤੇ ਤੂੰ ਮੇਰੇ ਮੱਥੇ ਤੇ ਕਲੰਕ ਲਾਤਾ ਈ। ਇਹ ਮੈਨੂੰ ਪਤਾ ਵੈ ਮੈਂ ਕਿੱਦਾਂ ਲੋਕਾਂ ਨੂੰ ਸਮਝਾਣਾ ਵੈ। ਉਹਨਾਂ ਨੇ ਕਹਿਣਾ ਵਾਹ, ਹੁਣੇ ਤੇ ਇਹਨਾਂ ਦੀ ਧੀ ਇੱਥੇ ਘੁੰਮਣ ਡਈ ਸੀ, ਇਹ ਦੋ ਘੰਟਿਆਂ ਵਿੱਚ ਹੀ ਸਭ ਕੁਝ ਹੋ ਗਿਆ ਵਾ। ਸੋਚ ਕਿਰਨ ਸੋਚ, ਹਜੇ ਵੀ ਕੁਛ ਨਹੀਂ ਉਹ ਵਿਗੜਿਆ। ਸਮਝ ਜਾ, ਇਹ ਖਾਲੀ ਸੂਟ ਤੇ ਨਾ ਡੁੱਲ ਡੁੱਲ ਪੈ ਤੇ ਚਿੱਟੀ ਚਮੜੀ ਦੇ ਉੱਤੇ। ਇਹ ਜਿਹੜੇ ਭੋਲੀਆਂ ਭਾਲੀਆਂ ਗੱਲਾਂ ਕਰਦੇ ਪਏ ਆ ਨਾ, ਮੈਂ ਸਭ ਜਾਣਦੀ ਆ ਪੁੱਤਰ। ਸਮਝ ਜਾ, ਸਮਝ ਜਾ, ਹਜੇ ਵੀ ਪੁੱਤਰ ਟਾਈਮ ਹੈਗਾ ਈ। ਮੈਨੂੰ ਨਹੀਂ ਉਹ ਜੱਚਦਾ ਪਿਆ, ਮੈਨੂੰ ਬਿਲਕੁਲ ਨਹੀਂ ਜੱਚਦਾ ਪਿਆ ਰਿਸ਼ਤਾ। ਦੇਖ ਪੁੱਤਰ, ਹਜੇ ਵੀ ਤੇਰੇ ਕੋਲ ਟਾਈਮ ਹੈਗਾ ਈ, ਆ ਜਾ ਵਾਪਸ ਆਪਣੇ ਘਰ। ਮੈਂ ਤੈਨੂੰ ਕਹਿੰਦੀ ਪਈ ਹੂੰ, ਕੁਛ ਨਹੀਂ ਵਿਗੜਿਆ, ਤੂੰ ਆਪਣੀ ਮਰਜ਼ੀ ਦਾ ਕਰਨ ਡਈ ਹੈ। ਆ ਜਾ, ਮੇਰੀ ਮਰਜ਼ੀ ਨਾਲ ਕਰੇਂਗੀ ਨਾ, ਤੈਨੂੰ ਮੈਂ ਸਭ ਕੁਛ ਦਵਾਂਗੀ, ਜੋ ਤੂੰ ਕਹੇਂਗੀ ਤੈਨੂੰ ਮੈਂ ਸੋ ਕਰਾਂਗੀ। ਪਰਮਾਤਮਾ ਨੇ ਦਿੱਤਾ ਸਾਡੇ ਕੋਲ ਬੜਾ ਕੁਛ ਹੈਗਾ ਈ, ਗੱਡੀ ਵੀ ਦਵਾਂਗੀ, ਗਹਿਣਿਆਂ ਤੈਨੂੰ ਮੈਂ ਪੂਰਾ ਲੱਦ ਦਵਾਂਗੀ। ਆ ਜਾ ਘਰ ਵਾਪਸ ਆਪਣੇ।
ਨਹੀਂ ਮੰਮੀ, ਮੈਂ ਲਾਲਚ ਕਰਕੇ ਰਿਸ਼ਤਾ ਨਹੀਂ ਕਰਨ ਦੀ। ਤੁਸੀਂ ਤੇ ਮੈਨੂੰ ਲਾਲਚ ਦੇਂਦੇ ਜੇ ਕਿ ਆਹ ਸਾਰੀਆਂ ਚੀਜ਼ਾਂ ਮੈਂ ਤੈਨੂੰ ਦਵਾਂਗੀ ਤੇ ਤੂੰ ਮੇਰੀ ਪਸੰਦ ਦੇ ਮੁੰਡੇ ਨਾਲ ਵਿਆਹ ਕਰਾ ਲੈ। ਨਹੀਂ ਮੰਮੀ, ਹੁਣ ਨਹੀਂ।
ਇਹ ਲਾਲਚ ਨਹੀਂ ਹੈ, ਸੁਣਿਆ, ਇੱਕ ਮਾਂ ਦੀ ਗੱਲ ਹੈ। ਪਰ ਨਹੀਂ ਤੂੰ ਮੰਨਦੀ ਨਾ ਤੇ ਮਰ ਫਿਰ ਇੱਥੇ, ਇੱਥੇ ਹੀ ਮਰੀ ਤੇ ਮੇਰੇ ਘਰ ਬਿਲਕੁਲ ਨਾ ਆਈ, ਤੇ ਪਿਓ ਨੂੰ ਬਾਹਰੋਂ ਬਾਹਰ ਹੀ ਮਿਲ ਲਈ। ਮੈਂ ਚੱਲੀ ਹੂੰ ਤੇ ਆਂਦੀ ਰਹਿ।
ਮੰਮੀ, ਤੁਸੀਂ ਵੇਖਿਆ ਨਹੀਂ, ਜੀਵਨ ਸਾਥੀ ਮੈਨੂੰ ਬੜਾ ਚੰਗਾ ਮਿਲਿਆ, ਕੁਛ ਵੀ ਨਹੀਂ ਲਿਆ ਉਹਨਾਂ ਨੇ। ਤੇ ਕੀ ਪਤਾ ਜਿੱਥੇ ਤੁਸੀਂ ਮੈਨੂੰ ਸਾਰਾ ਕੁਝ ਦੇ ਕੇ ਤੋਰਨਾ ਸੀਗਾ, ਉਹੀਓ ਮੈਨੂੰ ਦੂਜੇ ਦਿਨ ਤੁਹਾਡੇ ਘਰੇ ਬਹਾ ਜਾਂਦਾ ਤੇ ਫੇਰ।
ਚਾਰ ਦਿਨਾਂ ਦੇ ਵਿੱਚ ਤੈਨੂੰ ਉਹਦਾ ਸਭ ਕੁਝ ਪਤਾ ਲੱਗ ਗਿਆ ਜੀਵਨ ਸਾਥੀ ਦਾ, ਤੇ ਜਿੰਨੇ ਤੈਨੂੰ ਪੰਜੀ ਸਾਲ ਇੰਨਾ ਪਾਲਿਆ ਪੋਸਿਆ, ਐਡਾ ਵੱਡਾ ਕੀਤਾ ਵਾ, ਉਹਦੀ ਤੈਨੂੰ ਕੋਈ ਕਦਰ ਨਹੀਂ। ਚਾਰ ਦਿਨਾਂ ਵਿੱਚ ਤੈਨੂੰ ਤੈਨੂੰ ਜੀਵਨ ਸਾਥੀ ਵੀ ਚੰਗਾ ਲੱਭ ਪਿਆ ਵਾ, ਤੂੰ ਉਹਦੇ ਸਭ ਕੁਝ ਜਾਣਨ ਲੱਗ ਪਈ ਐ, ਉਹਨਾਂ ਦੇ ਘਰਦਿਆਂ ਨੂੰ ਵੀ ਪਹਿਚਾਨਣ ਲੱਗ ਪਈ ਐ। ਪਤਾ ਨਹੀਂ ਤੇਰੇ ਤੇ ਕੀ ਧੂੜ ਦਿੱਤਾ ਉਹਨਾਂ ਨੇ। ਜਿੰਨਾ ਟਰੱਕਾਂ ਭਰ ਭਰ ਦਾਜ ਦਵੋ ਨਾ ਤੇ ਹਰ ਇੱਕ ਚੀਜ਼ ਦਵੋ, ਉਹ ਧੀਆਂ ਨੂੰ ਰਾਣੀ ਬਣਾ ਕੇ ਰੱਖਦੇ ਆ। ਸੁਣਿਆ? ਤੇ ਜੋ ਮਰਜ਼ੀ ਕਰ।